ਰਹਿ ਗਏ ਸੀ ਨਾ, ਹੁਣ ਅਸੀਂ ਤੁਹਾਡੇ ਵਾਸਤੇ ਹੁਣ ਅਲੱਗ ਤੋਂ ਹੋਰ, ਮਤਲਬ ਕਿ ਅੱਛਾ, ਮੈਨੂੰ ਫੋਨ ਆਇਆ ਸੀਗਾ ਤੁਹਾਡੇ, ਮੈਂ ਕਿਹਾ ਸਰਪੰਚ ਸਾਹਿਬ ਹੈਗੇ ਉਹਨਾਂ ਦਾ, ਤੇ ਅਸੀਂ ਹੁਣ ਕਾਫੀ ਸਾਰਾ ਸਮਾਨ ਲੈ ਕੇ ਆਏ ਹਾਂ।
ਹਾਂਜੀ। ਠੀਕ ਹੈ।
ਹੁਣ ਜਿੱਥੇ ਤੱਕ ਟੈਂਪੋ ਆਏਗਾ, ਉਦੋਂ ਤੱਕ ਕਰਕੇ ਇੱਕ ਵਾਰੀ ਆ ਜਾਓ।
ਠੀਕ ਹੈ।
ਜਿੰਨਾ ਸਮਾਨ ਆਪਣਾ ਸਮਾਨ, ਉਹ 'ਚ ਫੋਲਡਿੰਗ ਵੀ ਹੈਗੇ, ਉਹ 'ਚ ਗੱਦੇ ਵੀ ਹੈਗੇ, ਉਹਦੇ 'ਚ ਰਾਸ਼ਨ ਪਾਣੀ ਵੀ ਹੈਗਾ, ਤਰਪਾਲਾਂ ਵੀ ਹੈਗੀਆਂ, ਸਾਰਾ ਸਮਾਨ ਹੈ ਉਹਦੇ ਅੰਦਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਾਣੀਪਤ ਤੋਂ ਡੇਰਾ ਬਾਬਾ ਜੋਧ ਸਚਿਆਰ ਜੀ ਦੇ ਆਸ਼ੀਰਵਾਦ ਦੇ ਨਾਲ ਔਰ ਸਾਡੇ ਮਾਨਨੀਯ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੇ ਆਦੇਸ਼ਾਂ ਦੇ ਅਨੁਸਾਰ ਪਾਣੀਪਤ ਤੋਂ ਪਹਿਲੇ ਅਸੀਂ ਛੇ ਟਰੱਕ ਜਿਹੜਾ ਹੈ, ਜਿਹਦੇ 'ਚ ਸਾਰਾ ਰਾਸ਼ਨ ਦਾ ਸਮਾਨ, ਫੋਲਡਿੰਗ ਕਿਆ, ਗੱਦੇ ਕਿਆ, ਚਾਵਲ ਕਿਆ, ਕੰਬਲ ਕਿਆ, ਤੌਲੀਏ ਕਿਆ, ਮਤਲਬ
ਜਿਸ ਤਰ੍ਹਾਂ ਪੰਜਾਬ ਦੇ ਅੰਦਰ ਹੜ੍ਹ ਆਏ ਔਰ ਲੋਕ ਪ੍ਰਭਾਵਿਤ ਹੋਏ, ਪੰਜਾਬ ਸਰਕਾਰ ਨੇ ਉਹਨਾਂ ਦੀ ਕੋਈ ਸਾਰ ਨਹੀਂ ਲਈ। ਇੱਥੇ ਮੰਤਰੀ ਹੋਰ ਦਾਅਵੇ ਤਾਂ ਬਹੁਤ ਕੁਝ ਕਰਦੇ ਰਹੇ। ਬੈਂਸ ਸਾਹਿਬ ਆਪਣੇ ਮੰਤਰੀ ਦਾ ਜਿਹੜਾ ਕੰਮ ਹੈ ਉਹਨੂੰ ਭੁੱਲ ਕੇ ਇੱਕ ਲੇਬਰਰ ਦਾ ਕੰਮ ਕਰਨ ਲੱਗ ਪਏ, ਜੋ ਕਿ ਇੱਕ ਪੂਅਰ ਐਡਮਿਨਿਸਟ੍ਰੇਸ਼ਨ ਨੂੰ ਸ਼ੋਅ ਕਰਦਾ ਹੈ ਕਿ ਉਹਨਾਂ ਦਾ ਜਿਹੜਾ ਕੰਮ ਕਰਨ ਦਾ ਢੰਗ ਹੈ, ਉਹਨਾਂ ਨੂੰ ਪ੍ਰਸ਼ਾਸਨ ਦਾ ਕੋਈ ਤਜਰਬਾ ਹੀ ਨਹੀਂ ਹੈ। ਸੋ ਅਗਰ
ਜਿੱਦਣ ਨਹੀਂ, ਉਦੋਂ 24 ਤਰੀਕ ਨੂੰ ਪਾਣੀ ਦੇ ਬਰਾਬਰ ਸੀਗਾ।
ਪਾਣੀ ਕਾਫੀ ਸੀ।
ਅੱਜ ਪਾਣੀ ਜਿਹੜਾ ਹੈ 7-8 ਫੁੱਟ ਜਿਹੜਾ ਹੈ ਥੱਲੇ ਚਲਾ ਗਿਆ ਹੈ। ਪਰ ਕਮਾਲ ਹੈ ਦਰਿਆ ਦੀ ਡੂੰਘਾ।
ਅਸੀਂ ਸਭ ਤੋਂ ਪਹਿਲਾਂ ਬਹੁਤ ਧੰਨਵਾਦੀ ਹਾਂ ਸਾਡੇ ਨਾਇਬ ਸਿੰਘ ਸੈਣੀ ਜੀ, ਮੁੱਖ ਮੰਤਰੀ ਹਰਿਆਣਾ, ਔਰ ਉਹਨਾਂ ਦੇ ਨਾਲ ਓਮ ਪ੍ਰਕਾਸ਼ ਜੀ, ਜਿਹੜੇ ਪਾਣੀਪਤ TDI society ਦੇ ਨਾਲ ਜੁੜੇ ਹੋਏ ਨੇ, ਔਰ ਸਭ ਤੋਂ ਵੱਧ ਧੰਨਵਾਦੀ ਹਾਂ ਜਿਹੜੇ ਸਰਦਾਰ ਭੁਪਿੰਦਰ ਸਿੰਘ ਜੀ, ਪੂਰਵ ਮੇਅਰ ਪਾਣੀਪਤ, ਜਿਹੜੇ ਲਗਾਤਾਰ ਇੱਕ ਮਹੀਨੇ ਤੋਂ ਸਾਨੂੰ ਸਮਾਨ ਦੀ ਸਪਲਾਈ ਨਹੀਂ ਮੁੱਕਣ ਦਿੱਤੀ ਇਹਨਾਂ ਨੇ। ਸੋ ਇਹ ਉਹ ਲੋਕ ਨੇ ਜਿਨ੍ਹਾਂ ਨੇ ਹੜ੍ਹ ਦੇ ਵਿੱਚ ਆਣ ਕੇ ਉਹ ਲੋਕਾਂ ਨਾਲ ਖੜੇ ਨੇ ਜਿਹੜੇ ਹੜ੍ਹ ਦੇ ਨਾਲ ਪ੍ਰਭਾਵਿਤ ਸੀ। ਜਿੱਥੇ ਮੈਂ ਇਹਨਾਂ ਦਾ ਧੰਨਵਾਦ ਕਰਦਾ, ਉੱਥੇ ਖਾਸ ਕਰਕੇ ਓਮ ਪ੍ਰਕਾਸ਼ ਜੀ ਦਾ ਵੀ ਧੰਨਵਾਦ।
ਬਾਬਾ ਜੀ, ਖਾਲਸਾ ਜੀ, ਖਾਲਸਾ ਜੀ।
ਹੋ ਗਿਆ ਜੀ ਸਾਰਾ ਦਿਨ। ਚਲੋ ਜੀ, ਅਗਲਾ।